ਸਥਿਤੀ ਹਜੇ ਅਨੁਕੂਲ ਹੈ ਔਰ ਇਸ ਪ੍ਰਕਾਰ ਦੀ ਕੋਈ ਚਿੰਤਾ, ਘਬਰਾਉਣ ਦੀ ਔਰ ਪੈਨਿਕ ਕਰਨ ਦੀ ਕੋਈ ਗੱਲ ਨਹੀਂ ਹੈ। ਡਿਪਟੀ ਕਮਿਸ਼ਨਰ ਨੇ ਤਮਾਮ ਜਿਹੜੀਆਂ ਗਾਈਡਲਾਈਨ ਜਾਰੀ ਕਰਨੀਆਂ ਹੁੰਦੀਆਂ, ਉਹ ਪ੍ਰੀਕਾਸ਼ਨਸ ਲੈਣੇ ਹੁੰਦੇ ਆ, ਉਹਦੇ ਵਾਸਤੇ ਸਾਰੀ ਇਹ ਮੀਟਿੰਗ ਤੇ ਅੱਜ ਪ੍ਰੈਸ ਬਰੀਫਿੰਗ ਹੋਈ ਸੀ ਕਿ ਪੈਨਿਕ ਨਹੀਂ ਕ੍ਰੀਏਟ ਕਰਨਾ, ਝੂਠੀਆਂ ਅਫਵਾਹਾਂ ਨਹੀਂ ਫੈਲਾਉਣੀਆਂ, ਜਿਹੜੀਆਂ ਹਦਾਇਤਾਂ ਆਉਣ ਸਰਕਾਰ ਵੱਲੋਂ ਉਹਨਾਂ ਦਾ ਸਾਰਿਆਂ ਨੇ ਇਨ ਬਿਨ ਪਾਲਣ ਕਰਨਾ ਹੈ। ਉਹਦੇ ਤੇ ਤਮਾਮ ਜਿਹੜੀ ਅੱਜ ਮੀਟਿੰਗ ਤੇ ਬਰੀਫਿੰਗ ਸੀਗੀ।
ਇਹ ਜਮਾਖੋਰੀ ਨੂੰ ਲੈ ਕੇ ਕਿਸ ਤਰ੍ਹਾਂ ਦਾ ਹੈਗਾ, ਜਿਵੇਂ ਲੋਕ ਜਿਹੜੀ ਜਮਾਖੋਰੀ ਕਰ ਰਹੇ
ਹਾਂਜੀ,
ਜੇ ਜਿਹੜੇ ਰਾਸ਼ਨ ਜਮ੍ਹਾਂ ਕਰ ਰਹੇ ਨੇ ਆਪਣੇ ਘਰੇ ਵਿੱਚ।
ਕਰਿਆਨੇ ਲੋ ਰਾਸ਼ਨ ਕਰ ਰਹੇ ਨੇ, ਲੋਕਾਂ ਨੂੰ ਬੜਾ ਪੈਨਿਕ।
ਮੇਰੀ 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 ਬੇਨਤੀ ਹੈ ਤਮਾਮ ਉਹਨਾਂ ਲੋਕਾਂ ਨੂੰ ਕਿ ਹਰ ਇੱਕ ਚੇਨ ਬਣੀ ਵੀ ਹੈ ਕਿ ਲੁਧਿਆਣੇ ਦੇ ਅੰਦਰ ਫਲਾਨੀ ਚੀਜ਼ ਦੀ ਫਲਾਣੇ ਦਿਨ ਸਪਲਾਈ ਆਉਂਦੀ ਹੈ, ਹਰ ਪੰਪ ਦੀ ਸਪਲਾਈ ਕੋਈ ਦੂਸਰੇ ਦਿਨ ਲੈਂਦਾ, ਕੋਈ ਤੀਸਰੇ ਦਿਨ ਲੈਂਦਾ। ਇਸੇ ਤਰ੍ਹਾਂ ਰਾਸ਼ਨ ਦੀ ਸਪਲਾਈ ਕਿਸੇ ਦੀ ਦੂਸਰੇ ਦਿਨ, ਤੀਸਰੇ ਦਿਨ ਆਉਂਦੀ ਹੈ। ਅਗਰ ਤੁਸੀਂ ਜਮਾਖੋਰੀ ਕਰੋਗੇ, ਇਸ ਤਰ੍ਹਾਂ ਸਾਰੇ ਲੋਕ ਇਕੱਠਾ ਕਰ ਲਓਗੇ ਮਾਲ, ਤਾਂ ਪੈਨਿਕ ਕ੍ਰੀਏਟ ਹੋ ਜਾਏਗਾ, ਦੁਕਾਨਾਂ ਤੇ ਭੀੜ ਲੱਗੇਗੀ, ਤੁਹਾਡੇ ਘਰਾਂ 'ਚ ਰਾਸ਼ਨ ਜਮ੍ਹਾਂ ਹੋ ਜਾਏਗਾ, ਜਿਹਦੇ ਨਾਲ ਆਮ ਜਨਤਾ ਦਾ ਨੁਕਸਾਨ ਹੋਏਗਾ। ਜਿਹੜੀ ਚੀਜ਼ ਪੰਜਾਹ ਰੁਪਏ ਦੀ ਮਿਲਦੀ ਹੈ, ਉਹ ਸੌ ਰੁਪਏ ਦੀ ਮਿਲੇਗੀ, ਫਿਰ ਤੁਸੀਂ ਇਸ ਗੱਲ ਤੇ ਇਤਰਾਜ਼ ਕਰੋਗੇ। ਸੋ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ, ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੈ ਕਿ ਜਿੱਥੇ ਤੁਸੀਂ ਜਾ ਕੇ ਰਾਸ਼ਨ ਜਮ੍ਹਾਂ ਕਰ ਲਓ। ਔਰ ਪੰਜਾਬ ਐਸਾ ਸੂਬਾ ਜਿੱਥੇ ਕੋਈ ਵਿਅਕਤੀ ਭੁੱਖਾ ਨਹੀਂ ਰਹੇਗਾ, ਨਾ ਅੱਜ ਤੱਕ ਰਿਹਾ, ਨਾ ਪੰਜਾਬੀਆਂ ਨੇ ਕਿਸੇ ਨੂੰ ਰਹਿਣ ਦਿੱਤਾ ਤੇ ਨਾ ਕਦੇ ਐਸੀ ਨੌਬਤ ਆਈ ਹੈ। ਫਿਰ ਜਮਾਖੋਰੀ ਵਾਲੇ ਪਾਸੇ ਸਾਰੇ ਨਾ ਜਾਓ। ਇਸ ਤਰ੍ਹਾਂ ਨਾਲ ਭਗਦੜ ਮਚਦੀ ਹੈ, ਇਸ ਤਰ੍ਹਾਂ ਨਾਲ ਰੇਸ ਲੱਗਦੀ ਹੈ, ਇਸ ਨਾਲ ਨਾਲ ਸਾਡੀ ਆਮ ਜਨਤਾ ਦਾ ਨੁਕਸਾਨ ਹੁੰਦਾ। ਔਰ ਜਿਹੜੇ ਜਮਾਖੋਰੀ ਵਾਸਤੇ ਰਾਸ਼ਨ ਦਿੰਦੇ ਵੀ ਹੈ, ਮੈਂ ਉਹਨਾਂ ਦੁਕਾਨਦਾਰਾਂ ਵਾਲਿਆਂ ਨੂੰ ਬੇਨਤੀ ਕਰਾਂਗਾ, ਤੁਸੀਂ ਰੂਟੀਨ 'ਚ ਜਿਵੇਂ ਤੁਸੀਂ ਆਪਣੀ ਸੇਲ ਕਰਦੇ ਹੋ ਉੱਦਾਂ ਕਰੋ, ਜਮਾਖੋਰੀ ਵਾਲੇ ਪਾਸੇ ਇਹ ਕੰਮ ਨਾ ਚਲਾਓ।
ਵੜਿੰਗ ਸਾਹਿਬ, ਜਿਸ ਤਰ੍ਹਾਂ ਨਾਲ ਪੰਜਾਬ ਦੇ ਹੁਸ਼ਿਆਰਪੁਰ, ਬਠਿੰਡਾ, ਕਈ ਜਗ੍ਹਾ ਤੇ ਜਿਹੜੇ ਇਹ ਦੇਖਿਆ ਗਿਆ ਹੈਗਾ ਕਿ ਮਿਲੇ ਨੇ, ਉਹਦੇ ਬਾਰੇ ਕੀ?
ਹਾਂਜੀ, ਸੈਂਸਿਟਿਵ ਮਾਹੌਲ ਹੈ, ਸਾਨੂੰ ਸੁਚੇਤ ਰਹਿਣ ਦੀ ਲੋੜ ਹੈ, ਬਟ ਘਬਰਾਉਣ ਦੀ ਲੋੜ ਨਹੀਂ ਹੈ। ਦ੍ਰਿੜਤਾ ਦੇ ਨਾਲ ਪੂਰੇ ਦੇਸ਼ ਵਾਸੀਆਂ ਨੂੰ ਆਪਣੇ ਦੇਸ਼ ਨਾਲ ਖੜੇ ਹੋਣ ਦੀ ਲੋੜ ਹੈ। ਅਸੀਂ ਹਰ ਮੁਸ਼ਕਿਲ ਦਾ ਸਾਹਮਣਾ ਕਰਨ ਲਈ ਤਿਆਰ ਹੈ, ਹਰ ਹਰ ਲੜਾਈ ਲੜਨ ਲਈ ਤਿਆਰ ਹੈ, ਲੇਕਿਨ ਅਗਰ ਪੈਨਿਕ ਕਰਾਂਗੇ, ਕੋਈ ਠੀਕ ਹੈ, ਕਿਤੇ ਕਿਤੇ ਪੈਨੀਟ੍ਰੇਸ਼ਨ ਕੀਤੀ ਹੈ, ਕਿਤੇ ਕਿਤੇ ਸ਼ੈਲਿੰਗ ਮਿਲੇ ਹੈ, ਕਿਤੇ ਕਿਤੇ ਡਰੋਨਸ ਮਿਲੇ ਹੈ, ਪਰ ਬਹਾਦਰੀ ਨਾਲ ਹਿੰਦੁਸਤਾਨ ਦੀ ਫੌਜ ਨੇ ਉਹਨਾਂ ਤਮਾਮ ਚੀਜ਼ਾਂ ਦਾ ਮੁਕਾਬਲਾ ਕਰਦੇ ਹੋਏ ਪਾਕਿਸਤਾਨ ਨੂੰ ਧੂੜ ਚਟਾਉਣ ਦਾ ਕੰਮ ਕੀਤਾ।
ਠੀਕ ਹੈ ਜੀ, thank you.
Information ਆਏਗੀ, ਉਹ ਡੀਪੀਆਰਓ ਦੇ ਰਾਹੀਂ ਡੀਪੀਆਰਓ ਦੇ ਰਾਹੀਂ ਡਿਪਟੀ ਕਮਿਸ਼ਨਰ ਇਤਲਾਹ ਕਰਦੇ ਰਹਿਣਗੇ।
ਵੜਿੰਗ ਸਾਹਿਬ, ਇੱਕ ਗੱਲ ਇਹ ਪੁੱਛਣਾ ਚਾਹੁੰਦੇ ਕਿ ਜਿੱਦਾਂ ਹੁਣ ਕੱਲ੍ਹ ਦੇ ਲੋਕ ਜਿੱਦਾਂ ਪੈਨਿਕ ਬਹੁਤ ਹੋਇਆ, ਪੈਟਰੋਲ ਪੰਪ ਤੇ ਬਹੁਤ ਰਸ਼ ਦੇਖਣ ਨੂੰ ਮਿਲ ਰਿਹਾ, ਲੋਕ ਕਹਿੰਦੇ ਨੇ ਕਿ ਸਬਜ਼ੀਆਂ ਮਹਿੰਗੀਆਂ ਹੋ ਜਾਣਗੀਆਂ, ਰਾਸ਼ਨ ਮਹਿੰਗਾ ਹੋ ਜਾਊਗਾ, ਉਸ ਬਾਰੇ ਤੁਹਾਡਾ ਕੀ ਕਹਿਣਾ ਵਾ?
ਇੱਕ ਮੇਰੀ ਬੇਨਤੀ ਹੈ, ਰਿਕੁਐਸਟ ਕਰਨਾ ਚਾਹੁੰਦਾ, ਬਹੁਤ ਅੱਛਾ ਸਵਾਲ ਤੁਸੀਂ ਕੀਤਾ। ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਕਿਸੇ ਪ੍ਰਕਾਰ ਦਾ ਤੁਸੀਂ ਪੈਨਿਕ ਕ੍ਰੀਏਟ ਨਾ ਕਰੋ। ਇਸ ਤਰ੍ਹਾਂ ਦੀ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਕਦੇ ਨੌਬਤ ਨਹੀਂ ਆਈ ਕਿ ਕਿਸੇ ਵਿਅਕਤੀ ਨੂੰ ਰਾਸ਼ਨ ਨਾ ਮਿਲਿਆ ਹੋਵੇ, ਕਿਸੇ ਵਿਅਕਤੀ ਨੂੰ ਭੋਜਨ ਨਾ ਮਿਲਿਆ ਹੋਵੇ। ਜਿਸ ਪ੍ਰਕਾਰ ਤੁਸੀਂ ਸਟੋਰੇਜ ਕਰਨ ਲੱਗਦੇ ਹੋ, ਉਹਦੇ ਨਾਲ ਚੀਜ਼ਾਂ ਵਸਤੂਆਂ ਮਹਿੰਗੀਆਂ ਹੋ ਜਾਂਦੀਆਂ, ਉਹਦਾ ਫਾਇਦਾ ਕੋਈ ਨਹੀਂ ਹੋਣਾ। ਤੁਸੀਂ ਇਸ ਤਰ੍ਹਾਂ ਦੀ ਕੋਈ ਨੌਬਤ ਨਹੀਂ ਹੈ ਕਿ ਜਿਹਦੇ ਕਰਕੇ ਤੁਸੀਂ ਸਟੋਰੇਜ ਕਰਨੀ ਸ਼ੁਰੂ ਕਰਤੀ। ਇਹ ਸਾਡੀ ਜ਼ਿੰਮੇਵਾਰੀ ਹੈ, ਅਸੀਂ ਤਮਾਮ ਚੀਜ਼ਾਂ ਇਹ ਦੇਖ ਰਹੇ ਹਾਂ, ਅਗਰ ਐਸੀ ਕੋਈ ਦਿੱਕਤ ਆਏਗੀ ਤਾਂ ਤੁਹਾਨੂੰ ਪਹਿਲਾਂ ਇਤਲਾਹ ਕੀਤਾ ਜਾਏਗਾ। ਮੇਰੀ ਬੇਨਤੀ ਹੈ, ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਹੈ, ਸਟੋਰੇਜ ਕਰਨ ਵਾਲੇ ਵਿਅਕਤੀਆਂ ਤੋਂ ਥੋੜਾ ਗੁਰੇਜ਼ ਕਰਨ ਤੇ ਸਟੋਰੇਜ ਕਰਨ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਕਿਸੇ ਪ੍ਰਕਾਰ ਦਾ ਜੋ ਚੀਜ਼ ਵਸਤੂ ਸਾਨੂੰ ਚਾਹੀਦੀ ਹੈ, ਉਹ ਆਮ ਰੂਟੀਨ ਤੇ ਜਿਵੇਂ ਅਸੀਂ ਪਹਿਲਾਂ ਲੈਂਦੇ ਹਾਂ, ਉਹੀ ਸਾਨੂੰ ਲੈਣੀ ਚਾਹੀਦੀ ਹੈ, ਨਾ ਕਿ ਕਿਸੇ ਪ੍ਰਕਾਰ ਦੇ ਪੈਨਿਕ ਦੇ ਥੱਲੇ ਆ ਕੇ ਸਾਨੂੰ ਘਰੇ ਸਮਾਨ ਜਮ੍ਹਾਂ ਕਰ ਲੈਣਾ ਚਾਹੀਦਾ ਹੈ, ਕਿਉਂਕਿ ਇਹਦੇ ਨਾਲ ਦੂਜਿਆਂ ਦਾ ਤੁਸੀਂ ਹਿੱਸਾ ਖਾ ਜਾਂਦੇ ਹੋ। ਖਾਮ ਖਾ ਜਿਹੜੀ ਸਪਲਾਈ ਤਿੰਨ ਦਿਨਾਂ ਬਾਅਦ ਆਉਂਦੀ ਹੈ, ਉਹ ਨੈਚੁਰਲੀ ਤਿੰਨਾਂ ਦਿਨਾਂ ਬਾਅਦ ਆਉਣੀ ਹੈ ਲੁਧਿਆਣੇ ਦੇ ਅੰਦਰ, ਤੇ ਤੁਸੀਂ ਉਹ ਸਾਰਾ ਕੰਮ ਸਟੋਰ ਕਰ ਲਓਗੇ ਤਾਂ ਉਹ ਅੱਧੇ ਦਿਨ ਚ ਮੁੱਕ ਜਾਏਗਾ। ਫਿਰ ਪੈਨਿਕ ਕ੍ਰੀਏਟ ਹੁੰਦਾ ਇਸ ਗੱਲ ਨਾਲ। ਪਲੀਜ਼ don't panic, ਕਿਸੇ ਪ੍ਰਕਾਰ ਦੀ ਸਟੋਰੇਜ ਨਾ ਕਰੋ।
ਇੱਕ ਵੱਡੀ ਗੱਲ ਇਹ ਹੈ ਕਿ ਕੱਲ ਜਦੋਂ ਬਲੈਕ ਆਊਟ ਹੋਇਆ ਲੁਧਿਆਣੇ ਦੇ ਵਿੱਚ, ਕਈ ਠੇਕਿਆਂ ਦੀਆਂ ਜਿਹੜੀਆਂ ਲਾਈਟਸ ਨੇ ਉਹ ਚੱਲਦੀਆਂ ਪਈਆਂ ਸੀ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਮਤਲਬ ਕਿ ਇਹ ਠੇਕਿਆਂ ਲਈ ਬਲੈਕ।
ਦੇਖੋ, ਇਹ ਵੀ ਇਹ ਵੀ ਸਪੈਸ਼ਲ ਤੌਰ ਤੇ ਇਨਸਟਰਕਸ਼ਨ ਹੋ ਸਕਦਾ ਕਿਸੇ ਕੋਈ ਠੇਕੇ ਵਿਅਕਤੀ ਵਿਸ਼ੇਸ਼ ਐਸੀਆਂ ਗੱਲਾਂ ਕਰਦਾ ਹੋਵੇ, ਲੇਕਿਨ ਮੇਰੀ ਬੇਨਤੀ ਹੈ ਰੈਸਟੋਰੈਂਟਸ ਵਾਲਿਆਂ ਨੂੰ, ਹੋਟਲਸ ਵਾਲਿਆਂ ਨੂੰ, ਬਾਰਸ ਵਾਲਿਆਂ ਨੂੰ, ਠੇਕੇ ਵਾਲਿਆਂ ਨੂੰ, ਕਿਰਪਾ ਕਰਕੇ ਅਸੀਂ ਨੋਰਮਸ ਦਾ ਸਭ ਨੇ ਫੋਲੋ ਕਰਨਾ ਹੈ। ਬਲੈਕ ਆਊਟ ਮੀਨਸ ਇਹ ਕੋਈ ਇਹ ਨਹੀਂਗਾ ਵੀ ਇਕੱਲੇ ਕਿਸੇ ਇੱਕ ਚੀਜ਼ ਤੇ ਬਲੈਕ ਆਊਟ ਦੇ ਆਦੇਸ਼ ਹੈ, ਪੂਰੇ ਹਰ ਵਿਅਕਤੀ ਨੂੰ ਹੈ। ਔਰ being a good citizen being a good citizen ਸਾਨੂੰ ਸਾਰਿਆਂ ਨੂੰ ਇਹ ਕਾਇਦੇ ਕਾਨੂੰਨ ਤੇ ਨੋਰਮਸ ਦੀ ਪਾਲਣਾ ਕਰਨੀ ਚਾਹੀਦੀ ਹੈ। ਪਰ ਹਾਂ, ਮੈਂ ਇੱਕ ਗੱਲ ਇਹ ਵੀ ਦੱਸਣਾ ਚਾਹੁੰਦਾ, ਜਿਹੜੀ ਕਿ ਐਡਮਿਨਿਸਟ੍ਰੇਸ਼ਨ ਨੇ ਵੈਸੇ ਉਹ ਬਣਦੀ ਨਹੀਂ ਹੈ, ਕਿ ਜਿਸ ਪ੍ਰਕਾਰ ਅੱਜ ਸਵੇਰ ਪ੍ਰੈਸ ਕਾਨਫਰੰਸ ਹੋਈ ਔਰ ਡਿਪਟੀ ਕਮਿਸ਼ਨਰ ਸਾਹਿਬ ਨੇ ਨਾਲ ਸੰਜੀਵ ਅਰੋੜਾ ਜੀ ਨੂੰ ਬਿਠਾ ਕੇ ਪ੍ਰੈਸ ਕਾਨਫਰੰਸ ਕੀਤੀ, because member of parliament ਮੈਂ, ਬੇਸ਼ੱਕ ਸਾਨੂੰ ਸੱਦੋ ਨਾ ਸੱਦੋ, ਲੇਕਿਨ ਅਸੀਂ ਹਰ ਇਤਲਾਹ ਔਰ ਹਰ ਮੌਕੇ ਅਸੀਂ ਲੁਧਿਆਣੇ ਦੀ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ ਖੜੇ ਮਿਲਾਂਗੇ। ਸੋ ਇਸ ਤਰ੍ਹਾਂ ਬੇਸ਼ੱਕ ਉਹ ਸਰਕਾਰ ਦੇ ਨੁਮਾਇੰਦੇ ਹੈ, ਡਿਪਟੀ ਕਮਿਸ਼ਨਰ ਨੂੰ ਇਸ ਤਰ੍ਹਾਂ ਦਾ ਬਿਹੇਵੀਅਰ ਨਹੀਂ ਕਰਨਾ ਚਾਹੀਦਾ ਕਿ ਉਹ ਕਿਸੇ ਨਾਲ ਬਾਇਸਨੈਸ ਹੋਵੇ। ਤੁਸੀਂ ਸਾਰਿਆਂ ਨੂੰ ਸੱਦੋ, ਸਾਰੇ ਜਿਹੜੇ ਨੁਮਾਇੰਦੇ ਆ, ਚਾਹੇ ਉਹ ਕਾਂਗਰਸ ਦੇ ਹੈ, ਚਾਹੇ ਉਹ ਕਿਸੇ ਹੋਰ ਪਾਰਟੀ ਦੇ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਇਹ ਗਾਈਡਲਾਈਨਸ ਦੇ ਬਾਰੇ ਦੱਸੋ ਤਾਂ ਜੋ ਉਹ ਜਨਤਾ ਨੂੰ ਜਾ ਕੇ ਇਹਨਾਂ ਤਮਾਮ ਗਾਈਡਲਾਈਨਸ ਤੋਂ ਜਾਣੂ ਕਰਾਉਣ।
ਸਰ, ਇਨਵੀਟੇਸ਼ਨ ਵੀ ਇਕੱਲਾ ਡੀਸੀ ਦਾ ਸੀਗਾ, ਪਰ ਨਾਲ ਜਦੋਂ ਅਰੋੜਾ ਜੀ ਆਏ ਨੇ ਤਾਂ ਉਹੀ ਚੀਜ਼ ਹੋਈ ਹੈ।
ਇੱਕ ਸਰ ਜਨ ਵਿਵਾਦ ਵਿਚਾਲੇ।
ਸੋ ਮੇਰੇ ਉਹ ਯਾਰ ਫਿਰ ਉਹ ਤੁਹਾਨੂੰ ਪਤਾ ਕਿ ਆਮ ਆਦਮੀ ਪਾਰਟੀ ਦੀਆਂ ਕੁਝ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਤੁਸੀਂ ਸਾਰੇ ਜਾਣਦੇ ਹੋ, ਮਸ਼ਹੂਰੀਆਂ ਇਸ ਤਰ੍ਹਾਂ ਦਾ ਗੱਲ ਕਰਨੀ, ਸੋ ਕੋਈ ਫਰਕ ਨਹੀਂ। ਪਰ ਮੈਨੂੰ ਮੇਰੀ ਬੇਨਤੀ ਹੈ ਐਡਮਿਨਿਸਟ੍ਰੇਸ਼ਨ ਨੂੰ, ਐਡਮਿਨਿਸਟ੍ਰੇਸ਼ਨ ਬਿਹੇਵ ਜਿਹੜੀ ਹੈ ਉਹ ਐਡਮਿਨਿਸਟ੍ਰੇਸ਼ਨ ਦੀ ਤਰ੍ਹਾਂ ਕਰੇ, ਨਾਟ ਕਿ ਕਿਸੇ ਪ੍ਰਤੀ ਬਾਇਸ ਕੋਈ ਆਪਣਾ ਫੈਸਲਾ ਲੈ ਕੇ ਜਾਂ ਆਪਣੇ ਤਰੀਕੇ ਨਾਲ ਉਹ ਕਰਨ।
ਅੱਜ ਹਾਊਸ ਮੀਟਿੰਗ ਵੀ ਹੋਈ, ਉਸ ਦੇ ਵਿੱਚ ਵੀ ਕਾਫੀ ਵਿਰੋਧ ਕੀਤਾ ਗਿਆ ਆਮ ਆਦਮੀ।
ਕਿੱਥੇ ਹਾਊਸ ਮੀਟਿੰਗ ਹੋਈ?
ਸਰ, ਨਗਰ ਨਿਗਮ ਦੀ ਹਾਊਸ ਮੀਟਿੰਗ ਸੀਗੀ, ਇਸ ਗੱਲ ਨੂੰ ਵੀ ਲੈ ਕੇ ਸਵਾਲ।
ਨੈਚੁਰਲੀ ਆਪੋਜੀਸ਼ਨ ਨੇ ਹਰ ਚੀਜ਼ ਦਾ ਵਿਰੋਧ ਕਰਨਾ ਹੈ। ਜਿਸ ਜਿਹੜੀਆਂ ਚੀਜ਼ਾਂ ਨਹੀਂ ਗੱਲ ਠੀਕ ਹੋ ਰਹੀਆਂ, ਉਹਦੇ ਤੇ ਤਮਾਮ ਜਿਹੜੇ ਕਾਉਂਸਲਰਸ ਨੇ ਜਾਂ ਉੱਥੋਂ ਦੇ ਨੁਮਾਇੰਦੇ ਨੇ, ਉਹਨਾਂ ਨੇ ਇਤਰਾਜ਼ ਜਤਾਉਣਾ, ਉਹਨਾਂ ਨੇ ਆਪਣਾ ਇਤਰਾਜ਼ ਜਤਾਇਆ ਹੋਏਗਾ। ਔਰ ਮੈਨੂੰ ਲੱਗਦਾ ਕਿ ਆਪੋਜੀਸ਼ਨ ਦਾ ਕੰਮ ਹੀ ਇਹ ਹੁੰਦਾ ਹੈ ਕਿ ਸਮੇਂ-ਸਮੇਂ ਸਿਰ ਸੱਤਾਧਾਰੀ ਸਰਕਾਰ ਨੂੰ, ਕਾਰਪੋਰੇਸ਼ਨ ਦੇ ਨੁਮਾਇੰਦਿਆਂ ਨੂੰ, ਮੇਅਰ ਨੂੰ ਅਲੱਗ-ਅਲੱਗ ਚੀਜ਼ਾਂ ਜੋ ਮੁਹੱਲਿਆਂ ਦੇ ਵਿੱਚ ਵਾਪਰ ਰਹੀਆਂ, ਉਹਨਾਂ ਤੋਂ ਸੁਚੇਤ ਕਰਾਉਣਾ, ਦੱਸਦੇ ਰਹਿਣਾ, ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਂਦੇ ਰਹਿਣਾ ਆਮ ਜਨਤਾ ਦੀ। ਸੋ ਇਸ ਕਰਕੇ ਸਾਡਾ ਕੰਮ ਹੈ ਵਿਧਾਨ ਸਭਾ ਦੇ ਵਿੱਚ, ਸਾਡਾ ਕੰਮ ਹੈ ਇਸ ਤਰ੍ਹਾਂ ਕਾਰਪੋਰੇਸ਼ਨ ਦੇ ਵਿੱਚ, ਗਲੀਆਂ ਦੇ ਵਿੱਚ ਜਾ ਕੇ ਆਮ ਜਨਤਾ ਦੇ ਨਾਲ ਖੜੇ ਹੋ ਕੇ ਉਹਨਾਂ ਦੀ ਆਵਾਜ਼ ਬੁਲੰਦ ਕਰੀਏ।
ਸਰ, ਸਵਾਲ ਇਸ ਗੱਲ ਨੂੰ ਵੀ ਲੈ ਕੇ ਚੱਕੇ ਜਾ ਰਹੇ ਨੇ ਕਿ ਜਿੱਥੇ ਯੁੱਧ ਜਿਹੀ ਸਥਿਤੀ ਬਣੀ ਹੋਈ, ਜਿੱਥੇ ਯੁੱਧ ਜਿੱਦਾਂ ਦੀ ਸਥਿਤੀ ਬਣੀ, ਸਵਾਲ ਇਸ ਗੱਲ ਨੂੰ ਲੈ ਕੇ ਚੱਕੇ ਜਾ ਰਹੇ ਨੇ ਕਿ ਜੰਗ ਦੀ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ, ਸਕੂਲਾਂ ਦੀ ਛੁੱਟੀਆਂ ਜਿਹੜੀਆਂ ਨੇ ਰੱਦ ਕੀਤੀ ਗਈਆਂ, ਨੈਸ਼ਨਲ ਲੈਵਲ ਤੇ ਇੱਕ ਤੋਂ ਬਾਅਦ ਇੱਕ ਜਿਹੜੀਆਂ ਨੇ ਸੁਰੱਖਿਆ ਦੀ ਮੀਟਿੰਗ ਹੋ ਰਹੀ ਨੇ, ਕਿ ਲੁਧਿਆਣੇ ਦੇ ਅੰਦਰ ਜਿਹੜੀ ਨਗਰ ਨਿਗਮ ਹਾਊਸ ਦੀ ਮੀਟਿੰਗ ਹੈ, ਕਿ ਇਸ ਨੂੰ ਟਾਲਿਆ ਨਹੀਂ ਜਾ ਸਕਦਾ ਸੀ?
ਹਾਂਜੀ ਹਾਂਜੀ ਹਾਂਜੀ। ਸੋ ਦੇਖੋ, ਮੈਂ ਇਸ ਤਰ੍ਹਾਂ ਨਾਲ ਮੈਂ ਨਹੀਂ ਹੈ, ਜਿਹੜੇ ਰੂਟੀਨ ਦੇ ਸਾਡੇ ਕੰਮ ਹੈ ਉਹ ਤਾਂ ਅਸੀਂ ਕਰਨੇ ਹੀ ਕਰਨੇ ਹੈ। ਜਿਹੜੇ ਰੂਟੀਨ ਦੇ ਕੰਮ ਹੈ, ਨਗਰ ਨਿਗਮ ਦੀ ਅਗਰ ਮੀਟਿੰਗ ਹੋ ਗਈ, ਮੈਨੂੰ ਨਹੀਂ ਲੱਗਦਾ ਕਿ ਇਹ ਇਹਨੂੰ ਟਾਲ ਦਿੰਦੇ ਜਾਂ ਇਹਦੇ ਨਾਲ ਕੋਈ ਫਰਕ ਪੈਣਾ ਸੀਗਾ। ਜਿਹੜੇ ਰੂਟੀਨ ਦੇ ਕੰਮ ਅਸੀਂ ਰੋਜ਼ਾਨਾ ਕਰਦੇ ਹਾਂ ਔਰ ਕਰਨੇ ਹਾਂ, ਅਸੀਂ ਨੋਰਮਸ ਤੇ ਸਟਿਕ ਰਹਿਣਾ। ਜਦੋਂ ਵੀ ਡਿਪਟੀ ਕਮਿਸ਼ਨਰ ਨੇ ਜਾਂ ਡੀਪੀਆਰਓ ਦੀ ਕੋਈ ਸਾਨੂੰ ਸਰਕਾਰ ਦੀ ਹਦਾਇਤ।